ਪਿੰਡ ਮਹਿਮੋਵਾਲ ਵਿੱਚ ਅੱਖਾਂ ਤੇ ਦੰਦਾਂ ਦਾ ਚੈੱਕਅਪ ਕੀਤਾ ਜਾਣ ਰਿਹਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਜੀ ਸਭ ਤੋਂ ਪਹਿਲਾਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ, ਇਹ ਸਾਰੀ ਟੀਮ ਦਾ, ਜੋ ਕਿ ਕਈ ਵਾਰੀ ਜਿਹੜੀਆਂ ਅੱਜ ਕੱਲ ਜ਼ਿਆਦਾ ਬਿਮਾਰੀਆਂ ਵੱਧ ਰਹੀਆਂ ਵਾ, ਉਹ ਸਾਡੀ ਆਪਣੀ ਲਾਪਰਵਾਹੀ ਨਾਲ ਆ ਵੀ ਸਾਡੇ ਤੋਂ ਆਪਣੇ ਸਰੀਰ ਦੀ ਲਾਪਰਵਾਹੀ ਹੁੰਦੇ ਸ਼ਹਿਰ ਤੱਕ ਨਹੀਂ ਜਾਇਆ ਜਾਂਦਾ। ਸੋ ਇਹਨਾਂ ਨੇ ਇੱਕ ਟੀਮ ਲਿਆਂਦੀ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਡਾਕਟਰ ਸੰਤੋਖ ਤੇ ਮੈਮ ਕਿਰਨ ਦਾ। ਤੇ ਬਾਕੀ ਸਭ ਤੋਂ ਵੱਡੀ ਗੱਲ ਆ, ਇਸ ਪਿੰਡ 'ਚ ਫਸਟ ਟਾਈਮ ਮੇਰੇ ਖਿਆਲਾਂ ਨਾਲ ਮੈਡੀਕਲ ਚੈੱਕਅਪ ਹੋਣ ਜਾ ਰਿਹਾ ਵਾ, ਉਹ ਵੀ ਸਾਡਾ ਭਰਾ ਲੱਕੀ ਹੰਸ, ਇਹਨਾਂ ਦੀ ਇੱਕ ਸੂਝਵਾਨ ਟੀਮ ਨਾਲ, ਕਮੇਟੀ ਨਾਲ ਅਤੇ ਐਮਐਲਏ ਜਿਹੜੇ ਮੇਰੇ ਕੀ ਵੱਡੇ ਬ੍ਰਦਰ ਆ ਇਸ ਟਾਈਮ ਸਾਰਿਆਂ ਦੇ, ਸੋ ਸ਼ੈਰੀ ਕਲਸੀ ਦੇ ਆਸ਼ੀਰਵਾਦ ਨਾਲ ਇਹ ਕੰਮ ਚੱਲ ਰਿਹਾ ਜੀ। ਸੋ ਇਹ ਇਦਾਂ ਹੀ ਲੋਕ ਭਲਾਈ ਦੇ ਕੰਮ ਕਰਦੇ ਰਹਿਣ ਤੇ ਹੌਲੀ ਹੌਲੀ ਆਪਣੀ ਲਾਈਫ 'ਚ ਅੱਗੇ ਵਧਦੇ ਰਹਿਣ।
ਸਰ, ਜਿਹੜੇ ਟੈਸਟ ਹੋਣ ਡੇ ਅੱਖਾਂ ਦੇ ਦੰਦਾਂ ਦੇ, ਪਰ ਫ੍ਰੀ ਹੋਣ ਡੇ ਆ ਕਿ ਜਾਂ ਪੈਸੇ ਲੈਣੇ ਆ?
ਇਹ ਜੀ ਬਿਲਕੁਲ ਫ੍ਰੀ ਹੋ ਰਹੀ ਆ। ਮੈਂ ਪਹਿਲਾਂ ਆਉਂਦੇ ਇਹ ਗੱਲ ਪੁੱਛੀ ਸੀ ਵੀ ਇਹ ਕਿੰਨਾ ਕੁ ਐਸਟੀਮੇਟ ਹੁੰਦਾ ਵਾ, ਪਰ ਮੈਨੂੰ ਹੁਣ ਪਤਾ ਲੱਗਾ ਕਿ ਆਪਣੇ ਜਿਹੜੇ ਅੰਮ੍ਰਿਤਸਰ ਤੋਂ ਡਾਕਟਰ ਸਾਹਿਬ ਓਮ ਪ੍ਰਕਾਸ਼ ਆ, ਉਹਨਾਂ ਦੀ ਟੀਮ ਆ, ਟਾਈ ਅਪ ਹੋਇਆ ਵਾ ਜੀ, ਤੇ ਇਸ ਕਰਕੇ ਇਹ ਥਾਂ ਥਾਂ ਜਾ ਕੇ ਵੀ ਸੇਵਾ ਕਰ ਰਹੀ ਆ ਜੀ।
ਸਰ, ਇਹ ਹਰ ਪਿੰਡ ਸ਼ਹਿਰ ਵਿੱਚ ਹੋਣ ਡੇ ਕਿ ਜਾਂ ਇਸੇ ਪਿੰਡ ਵਿੱਚ ਹੀ ਇਕੱਲੇ ਚੱਲ ਰਿਹਾ ਹੈਗਾ?
ਦੇਖੋ ਜੀ, ਇਹ 'ਚ ਡਿਪੈਂਡ ਕਰਦਾ ਵਾ ਕਿ ਲੋਕ ਉਹਨਾਂ ਦਾ ਕੌਣ ਉੱਥੇ ਮੋਹਤਬਾਰ ਆ, ਕੌਣ ਉੱਥੇ ਉਹਨਾਂ ਦੀ ਗੱਲ ਸੁਣ ਰਿਹਾ ਵਾ, ਕੌਣ ਕਿਹਦੇ ਪਿੰਡ 'ਚ ਕੀ ਘਟਨਾ ਵਾਪਰ ਰਹੀ ਆ। ਉਸ ਸਿਚੁਏਸ਼ਨ ਨੂੰ ਦੇਖ ਕੇ ਉਹਨਾਂ ਨੂੰ ਜਦੋਂ ਕੋਈ ਇਨਫੋਰਮ ਕਰਦਾ ਵਾ ਤੇ ਫਿਰ ਇਹ ਸੇਵਾ ਹੁੰਦੀ ਹੈ ਜੀ।
ਸਰ, ਜਿਹੜੇ ਗਰੀਬ ਲੋਕ ਆ, ਜਿਹੜੇ ਆਪਾਂ ਅੱਖਾਂ ਦਾ ਦੰਦਾਂ ਦਾ ਨਹੀਂ ਇਲਾਜ ਕਰਾ ਸਕਦੇ, ਉਹਨਾਂ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤੇ ਇਹ ਕਹਿ ਰਿਹਾ ਜੀ, ਜਿਹੜਾ ਕੰਮ ਜਿੱਥੋਂ ਤੱਕ ਮੈਨੂੰ ਹੁਣ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਮੀਟਿੰਗ ਕੀਤੀ ਬੈਠ ਕੇ, ਜਿਹੜਾ ਆਪਰੇਟ ਚਾਲੀ ਹਜ਼ਾਰ ਦਾ ਉਹ ਇਸ ਟਾਈਮ ਦਸ ਜਾਂ ਬਾਰਾਂ ਹਜ਼ਾਰ ਦਾ ਹੋ ਰਿਹਾ, ਤੇ ਜਿਹੜਾ ਦਸ ਬਾਰਾਂ ਹਜ਼ਾਰ ਦਾ ਉਹ ਵੀ ਹਜ਼ਾਰ ਪੰਦਰਾਂ ਸੌ ਦਾ ਹੀ ਹੋ ਰਿਹਾ ਜੀ। ਸੋ ਕਹਿਣ ਦੀ ਗੱਲ ਇਹ ਹੈ ਵੀ ਜਿਹੜਾ ਇਹ ਇਲਾਜ ਹੈ ਜੀ, ਇੱਕ ਹਿਸਾਬ ਦਾ ਮੁਫਤ ਹੈ ਜੀ।
ਸਰ, ਟੈਸਟ ਇੱਥੇ ਹੋਣਗੇ ਤੇ ਆਪਰੇਟ ਫਿਰ ਇਹਨਾਂ ਦਾ ਕਿੱਥੇ ਹੋਊਗਾ ਇਹਨਾਂ ਦਾ ਜੁਕਣਾ ਚੋਣ ਤੇ?
ਉਹ ਨਾਲ ਹੀ ਡਾਕਟਰ ਸਾਹਿਬ ਨੇ ਲਿਖ ਦੇਣਾ ਜੀ, ਜਿਹੜਾ ਵੀ ਏਰੀਆ ਲੋਕੇਸ਼ਨ ਪਿੰਡ ਦੇ ਅਨੁਸਾਰ ਜਿਹੜੀ ਲਾਗੇ ਪੈਂਦੀ ਹੋਗੀ ਉੱਥੇ ਹੋਊਗਾ ਜੀ।
ਸਰ, ਗਰੀਬ ਕੋਈ ਮਹੱਤਵ ਲੋਕ ਆ ਬਹੁਤ ਜ਼ਿਆਦਾ ਵਾ, ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਜੀ ਕਿ ਜਾਗਰੂਕ ਹੋਣ, ਚੰਗੀਆਂ ਸਰਕਾਰਾਂ ਆਈਆਂ, ਚੰਗੇ ਲੋਕ ਆਏ, ਇੱਕ ਦੂਜੇ ਦਾ ਹਾਲ ਚਾਲ ਪੁੱਛਣ ਨੂੰ ਆਏ, ਮੋਢੇ ਨਾਲ ਮੋਢਾ ਜੋੜ ਕੇ ਆਏ, ਬਿਨਾਂ ਕਿਸੇ ਪੱਖਪਾਤ ਤੋਂ ਅਸੀਂ ਗਾਂਹ ਲਾਈਫ 'ਚ ਵਧੀਏ ਜੀ।
ਸਰ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਹਰ ਪਿੰਡ ਹਰ ਸ਼ਹਿਰ ਦਾ ਵਿਕਾਸ ਕੀਤਾ ਜਾਣ ਡਿਆ ਵਾ, ਹਰ ਥਾਂ ਦੇ ਪਿੰਡਾਂ 'ਚ ਸ਼ਹਿਰਾਂ 'ਚ, ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਜੀ ਵੇਖੋ, ਮੈਂ ਕੀ ਕਹਿਣਾ, ਸਾਰੇ ਲੋਕਾਂ ਨੂੰ ਪਤਾ ਵਾ ਜੀ, ਜਿਹੜੇ ਕਿ ਕੰਮ ਕਈ ਸਾਲ ਪਹਿਲਾਂ ਨਹੀਂ ਹੋਏ ਉਹ ਅੱਜ ਹੋ ਰਹੇ ਆ। ਤੁਸੀਂ ਚੌਂਕ ਵੇਖ ਲਓ, ਤੁਸੀਂ ਆ ਜਿਹੜਾ ਕਿ ਨਸ਼ਾ ਵਾ ਉਹ ਕਿੰਨਾ ਅੱਜ ਤੱਕ ਘਟ ਗਿਆ ਵਾ। ਇੱਕ ਨਵੀਂ ਪੁਲਿਸ ਚੌਂਕੀ ਜਿਹੜੀ ਆ ਕਿ ਅਸੀਂ ਕੈਂਪ 'ਚ ਜਿਹੜੀ ਆ ਕਿ ਉਹ ਓਪਨ ਹੋਈ ਆ। ਸੋ ਕਿਤੇ ਨਾ ਕਿਤੇ ਸਮਾਂ ਜ਼ਰੂਰ ਲੱਗੂਗਾ, ਬਟ ਇਹ ਆ ਵੀ ਅੱਗੇ ਨਾਲੋਂ ਕਰੋ ਜਿਹੜੀ ਆ ਉਹ ਲੋਕਾਂ ਨੂੰ ਆਪ ਦਿਖਾਈ ਦੇ ਰਹੀ ਹੈ ਜੀ।
ਸਰ, ਅੱਜ ਪਿੰਡ ਵਿੱਚ ਅੱਖਾਂ ਤੇ ਦੰਦਾਂ ਦਾ ਚੈੱਕਅਪ ਹੋਣ ਡਿਆ, ਤੇ ਇਸ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਰ ਨਵਾਂ ਪਿੰਡ ਮਹਿਮੋਵਾਲ ਦੇ ਇੰਚਾਰਜ ਲੱਕੀ ਹੰਸ, ਆਮ ਆਦਮੀ ਪਾਰਟੀ। ਅ, ਪਿਛਲੇ ਦਿਨਾਂ ਦੇ ਵਿੱਚ ਮੇਰੇ ਐਮਐਲਏ ਸਾਹਿਬ ਨਾਲ ਕਾਫੀ ਵਾਰੀ ਗੱਲ ਹੋ ਚੁੱਕੀ ਸੀ ਤੇ ਮੈਂ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਬੇਨਤੀ ਕੀਤੀ ਸੀ ਕਿ ਐਮਐਲਏ ਸਾਹਿਬ, ਅਸੀਂ ਪਿੰਡ 'ਚ ਕੈਂਪ ਲਵਾਉਣਾ ਚਾਹੁੰਦੇ ਹਾਂ, ਤੇ ਉਹਨਾਂ ਦੇ ਸ਼ਨ- ਅ, ਉਹਨਾਂ ਦੀ ਅ, ਰਹਿਨੁਮਾਈ, ਉਹਨਾਂ ਦੀ ਅਗਵਾਈ ਦੇ ਹੇਠ ਇਹ ਕੈਂਪ ਜਿਹੜਾ ਵਾ ਅੱਜ ਮਾਲਕ ਦੀ ਕਿਰਪਾ ਨਾਲ, ਪ੍ਰਭੂ ਦੀ ਕਿਰਪਾ ਨਾਲ ਇਹ ਜਿਹੜਾ ਕੈਂਪ ਅੱਜ ਸਿਰੇ ਚੜ੍ਹ ਰਿਹਾ ਜੀ।
ਮਤਲਬ ਕਿ ਇਹ ਤੁਸੀਂ ਆਪਣੇ ਪਿੰਡ 'ਚ ਲਾਉਣਾ ਚਾਹੁੰਦੇ ਕਿ ਜਾਂ ਹਰ ਇੱਕ ਪਿੰਡ 'ਚ ਇਸ ਤਰ੍ਹਾਂ ਚੱਲੇਗਾ?
ਨਹੀਂ, ਇਹ ਸਰ ਐਮਐਲਏ ਸਾਹਿਬ ਨੇ ਮਤਲਬ ਕਿਹਾ ਕਿ ਕੋਈ ਵੀ ਮਤਲਬ ਜਿਹੜਾ ਸਾਡੇ ਨਾਲ ਸੰਪਰਕ ਕਰਕੇ ਕੋਈ ਵੀ ਆਪਣੇ ਪਿੰਡ ਦੇ ਵਿੱਚ, ਆਪਣੇ ਮਹੱਲੇ ਦੇ ਵਿੱਚ ਲਗਵਾ ਸਕਦਾ ਵਾ।
ਜਿਸ ਤਰ੍ਹਾਂ ਹੁਣ ਇੱਥੇ ਇਲਾਜ ਤੁਹਾਡੇ ਪਿੰਡ ਵਾਲੇ ਕਰਾ ਸਕਦੇ, ਕੋਈ ਬਾਹਰ ਦਾ ਵੀ ਆਣ ਕੇ ਇੱਥੇ ਕਰਵਾ ਸਕਦਾ ਆਣ ਕੇ?
ਦੇਖ ਸਕਦੇ ਜੀ, ਸਾਰੇ ਸਾਡੇ ਪਿੰਡ ਦੇ ਨਹੀਂ ਆ, ਇਹ ਲਾਗੇ ਲਾਗੇ ਪਿੰਡਾਂ 'ਚ ਪੰਜ ਸੱਤ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਵੀ ਹੋਈ ਸੀ। ਸੋ ਲਾਗੇ ਲਾਗੇ ਸੱਤਾਂ ਪੰਜਾਂ ਸੱਤਾਂ ਪਿੰਡਾਂ 'ਚੋਂ ਸਾ- ਕਾਫੀ ਲੋਕ ਜਿਹੜੇ ਨੇ ਆਪਣਾ ਟ੍ਰੀਟਮੈਂਟ ਅੱਖਾਂ ਦਾ ਅਤੇ ਦੰਦਾਂ ਦਾ ਕਰਾਉਣ ਆਏ ਨੇ।
ਇੱਥੇ ਬਿਲਕੁਲ ਹੀ ਫ੍ਰੀ ਹੋ ਰਿਹਾ ਕਿ ਜਾਂ ਪੈਸੇ ਵੀ?
ਸਰ, ਬਿਲਕੁਲ ਫ੍ਰੀ ਆ। ਜੇਕਰ ਮਤਲਬ ਮੰਨ ਲਓ ਕਿਸੇ ਦੇ ਅੱਖਾਂ ਦੇ ਲੈਂਸ ਪੈਣੇ ਨੇ, ਜੇ ਮੰਨ ਲਓ ਕਿਸੇ ਦਾ ਤੀਹ ਚਾਲੀ ਹਜ਼ਾਰ ਰੁਪਏ ਦਾ ਖਰਚਾ ਵਾ, ਇੱਥੇ ਮੈਕਸਿਮਮ ਇਹਨਾਂ ਨੇ ਮਤਲਬ ਤਿੰਨ ਤੋਂ ਚਾਰ ਹਜ਼ਾਰ ਰੁਪਏ ਖਰਚਾ ਦੱਸਿਆ ਵਾ।
ਉਹ ਖਰਚਾ ਆਪਣੇ ਕਰਨਗੇ ਜਾਂ ਸਰਕਾਰ ਵੱਲੋਂ?
ਨਹੀਂ, ਉਹ ਜਿਹੜਾ ਖਰਚਾ ਜੀ ਜਿਸ ਤਰ੍ਹਾਂ ਸਰਕਾਰ ਵੱਲੋਂ ਨਹੀਂ, ਜਿਹੜਾ ਖਰਚਾ ਚਾਲੀ ਹਜ਼ਾਰ ਰੁਪਇਆ ਅਸੀਂ ਪ੍ਰਾਈਵੇਟ ਜਾ ਕੇ ਹਸਪੀਟਲ 'ਚ ਖਰਚ ਅਹ ਖਰਚ ਰਹੇ ਆ, ਇਹਨਾਂ ਦੀ ਇੰਨੀ ਕੁ ਆਮ ਆਦਮੀ ਪਾਰਟੀ ਮਤਲਬ ਸਾਡੇ ਸ਼ੈਰੀ ਕਲਸੀ ਜੀ, ਇੰਨਾ ਕੁ ਉਹਨਾਂ ਦਾ ਧੰਨਵਾਦ ਆ। ਜਿਹੜਾ ਕੰਮ ਗਰੀਬ ਆਦਮੀ ਚਾਲੀ ਹਜ਼ਾਰ ਰੁਪਇਆ ਨਹੀਂ ਇਕੱਠਾ ਕਰਕੇ ਕਰਵਾ ਸਕਦਾ, ਉਹ ਕੰਮ ਜਿਹੜਾ ਵਾ ਦੋ ਚਾਰ ਹਜ਼ਾਰ ਰੁਪਏ ਦੇ ਵਿੱਚ ਹੀ ਹੋ ਰਿਹਾ ਵਾ।
ਵੰਦਨਾ ਭਾਟੀਆ, ਮੈਂ ਡਾਕਟਰ ਓਮ ਪ੍ਰਕਾਸ਼ ਡੈਂਟਲ ਹਸਪੀਟਲ ਅੰਮ੍ਰਿਤਸਰ ਤੋਂ ਆਈ ਹਾਂ ਇੱਥੇ ਕੈਂਪ ਲਗਵਾਉਣ ਵਾਸਤੇ। ਇਹ ਕੈਂਪ ਅ, ਜ਼ਰੂਰਤਮੰਦ ਲੋਕਾਂ ਦੇ ਦੰਦ ਅਤੇ ਅੱਖਾਂ ਚੈੱਕ ਕਰਨ ਵਾਸਤੇ ਅਸੀਂ ਲਗਵਾਇਆ ਹੈ। ਇੱਥੇ ਕ- ਕਰੀਬ ਅਸੀਂ ਸੱਠ ਪੇਸ਼ੈਂਟ ਹੁਣੇ ਤੱਕ ਵੇਖ ਲਏ ਨੇ ਸਵੇਰ ਤੋਂ। ਜਿਹੜੀ ਨਾਰਮਲ ਚੈੱਕ ਅਸੀਂ ਇੱਥੇ ਚੈੱਕਅਪ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਉਹਨਾਂ ਦੇ ਦੰਦਾਂ ਵਿੱਚ ਕੀ ਤਕਲੀਫ ਹੈ। ਕਿਸੇ ਵੀ ਨਾਰਮਲ ਡੈਂਟਲ ਕਲੀਨਿਕ ਤੇ ਜਾ ਕੇ ਉਹ ਨਾਰਮਲ ਇਸ ਕ- ਤਰ੍ਹਾਂ ਦੇ ਚੈੱਕਅਪ ਦਾ ਢਾਈ ਸੌ ਤੋਂ ਤਿੰਨ ਸੌ ਰੁਪਇਆ ਓ ਪੀ ਡੀ ਚਾਰਜ ਕਰਦੇ ਨੇ। ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ ਤੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਜੇ ਉਹ ਸਾਡੇ ਹਸਪੀਟਲ ਆ ਕੇ ਚੈੱਕਅਪ ਕਰਵਾਉਣਗੇ, ਉਹਨਾਂ ਦਾ ਐਕਸ-ਰੇ ਬਿਲਕੁਲ ਅਸੀਂ ਫ੍ਰੀ ਕਰਾਂਗੇ, ਚੈੱਕਅਪ ਬਿਲਕੁਲ ਫ੍ਰੀ ਕਰਾਂਗੇ ਤੇ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਗਾਈਡ ਕਰਾਂਗੇ।